ਗਏ ਮੇਅਰ ਵਿਨੀਤ ਧੀਰ ਦੀ ਪਤਨੀ ਨੇ India News Punjab ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ। ਦੱਸਦੇ ਕਿ ਉਹਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਜਲੰਧਰ ਨੂੰ ਹਰਿਆ ਭਰਿਆ ਅਤੇ ਸਾਫ਼ ਸੁਥਰਾ ਬਣਾਇਆ ਜਾਵੇਗਾ। ਉਹਨਾਂ ਕਿਹਾ ਹੈ ਕਿ ਸ਼ਹਿਰ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਏਗਾ।
ਮੇਅਰ ਕਿਹੜਾ ਹੋਏਗਾ, ਲੇਕਿਨ ਅੱਜ ਜਿਹੜਾ ਵਾ ਜਲੰਧਰ ਨੂੰ ਨਵਾਂ ਮੇਅਰ ਜਲੰਧਰ ਦੀ ਕੇਅਰ ਕਰਨ ਵਾਸਤੇ ਮਿਲ ਚੁੱਕਾ ਵਾ। ਵਿਨੀਤ ਧੀਰ ਜਿਹੜੇ ਨੇ ਜਲੰਧਰ ਦੇ ਨਵੇਂ ਮੇਅਰ ਹੋਣਗੇ ਔਰ ਉਹਨਾਂ ਲਈ ਸਮੇਂ ਜ਼ਰੂਰ ਚੁਣੌਤੀਆਂ ਭਰਿਆ ਹੋਏਗਾ। ਸਮੇਂ ਜ਼ਰੂਰ ਘੱਟ ਹੈਗਾ ਵਾ, 2 ਤੋਂ 2.5 ਸਾਲ ਦਾ ਸਮੇਂ ਹੈ, ਪਰ ਦੇਖਣਾ ਇਹ ਹੋਏਗਾ ਕਿ ਨਵੇਂ ਮੇਅਰ ਜਿਹੜੇ ਨੇ, ਜਿਹੜਾ 2 ਤੋਂ 2.5 ਸਾਲ ਦਾ ਸਮੇਂ ਹੋਏਗਾ ਉਹਦੇ ਵਿੱਚ ਕਿੱਦਾਂ ਦਾ ਵਿਕਾਸ ਕਰਦੇ ਨੇ। ਸਾਡੇ ਨਾਲ ਮੌਜੂਦ ਨੇ ਜਲੰਧਰ ਦੇ ਨਵੇਂ ਬਣੇ ਮੇਅਰ ਵਿਨੀਤ ਧੀਰ, ਉਹਨਾਂ ਦੀ ਵਾਈਫ ਜਿਹੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦਾ।
सबके आशीर्वाद प्यार से सब।
ਹਾਂਜੀ, ਵਿਨੀਤ ਧੀਰ ਜੀ ਨੂੰ ਬਣਾ ਦਿੱਤਾ ਗਿਆ ਮੇਅਰ, ਕਿੱਦਾਂ ਦਾ ਤੁਸੀਂ ਅੱਜ ਮਹਿਸੂਸ ਕਰਦੇ ਹੋ?
Thank you so much. ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਦਿੰਦੀ ਹਾਂ, ਜਿਹੜਾ ਉਹਨਾਂ ਨੇ ਇੱਕ ਵਾਈਜ਼ ਡਿਸੀਜਨ ਲਿਆ, ਸਾਡੇ ਹੱਕ ਵਿੱਚ ਲਿੱਤਾ। Thank you so much, thank you.
ਕੀ ਸਭ ਤੋਂ ਜ਼ਿਆਦਾ ਲੀਡ ਦੇ ਵਿੱਚ ਉਹ ਜਿੱਤੇ ਸੀ, ਕਿਤੇ ਉਹਦਾ ਕ੍ਰੈਡਿਟ ਤੇ ਨਹੀਂ ਮਿਲੇਗਾ ਵਿਨੀਤ ਧੀਰ ਜੀ ਨੂੰ?
ਬਿਲਕੁਲ ਜੀ, ਉਹ ਦੇਖੋ ਕੰਮ ਕੀਤੇ ਹੈ, ਸੇਵਾ ਕੀਤੀ ਹੈ, ਉਹਦਾ ਵੀ ਕ੍ਰੈਡਿਟ ਮਿਲਿਆ ਹੈ। ਨੀਤਾਂ ਨਾਲ ਮੁਰਾਦਾਂ ਆਪਾਂ ਕਹੀਦਾ ਨਾ, ਸਹੀ ਨੀਤੀ ਨਾਲ ਜੇ ਤੁਹਾਡੀ ਨੀਤ ਸਹੀ ਹੈ ਨਾ, ਤੁਹਾਡੀਆਂ ਨੀਤੀਆਂ ਵੀ ਸਹੀ ਹੁੰਦੀਆਂ, ਤੇ ਅਸੀਂ ਸਹੀ ਨੀਤ ਨਾਲ ਕੰਮ ਕੀਤਾ ਹੈ। ਤਾਂ ਅਸੀਂ ਕਲੀਨ ਗ੍ਰੀਨ ਅਸੀਂ ਜਲੰਧਰ ਨੂੰ ਬਣਾ ਕੇ ਤੁਹਾਨੂੰ ਦਿਖਾਵਾਂਗੇ, ਜਲੰਧਰ ਨੂੰ ਬਦਲਾਂਗੇ। ਜਿਹੜੇ ਜਿਹੜੇ ਇੱਥੇ ਇਸ਼ੂਜ਼ ਆ ਰਹੇ ਹੈ, ਗਾਰਬੇਜ ਡਿਸਪੋਜ਼ਲ ਦੇ ਇਸ਼ੂਜ਼ ਹੈ, ਸੈਨੀਟੇਸ਼ਨ, ਸੜਕਾਂ ਟੁੱਟੀਆਂ, ਜਿੰਨੇ ਵੀ ਇਸ਼ੂਜ਼ ਹੈ, ਡਾਰਕ ਸਪੌਟਸ ਹੈਗੇ ਹੈ, ਇਨਫਰਾਸਟ੍ਰਕਚਰ ਹੈਗੇ ਆ, ਕਿਤੇ ਕਿਤੇ ਫਲਾਈਓਵਰ ਬ੍ਰਿਜ ਬਣੇ, ਅਸੀਂ ਸਾਰਾ ਸਾਰਾ ਗੋਲ ਓਰੀਐਂਟਡ ਹੈ। ਅਸੀਂ ਸ਼ਾਰਟ ਟਰਮ, ਲੌਂਗ ਟਰਮ ਸਾਰੇ ਗੋਲਾਂ ਤੇ ਅਸੀਂ ਕੰਮ ਕਰਾਂਗੇ।
ਦੇਖੋ, ਸਮੇਂ ਬਹੁਤ ਘੱਟ ਹੈ ਵਿਨੀਤ ਧੀਰ ਜੀ ਕੋਲ, 2 ਤੋਂ 2.5 ਸਾਲ ਦਾ ਸਮਾਂ ਮਿਲਿਆ, ਕਿਉਂਕਿ 2027 ਚ ਫਿਰ ਚੁਣਾਵ ਆ ਜਾਂਦੇ ਨੇ ਤੇ ਜਿਹੜੇ ਚੁਣਾਵ ਨੇ ਸਰਕਾਰ ਵਿਕਾਸ ਦੇ ਉੱਤੇ ਲੜਦੀ ਹੈਗੀ ਹਮੇਸ਼ਾ, ਔਰ ਚੁਣੌਤੀਆਂ ਭਰਿਆ ਸਮੇਂ ਹੋਏਗਾ ਉਹਨਾਂ ਦੇ ਲਈ। ਬੇਸ਼ੱਕ ਮੇਅਰ ਦੀ ਕੁਰਸੀ ਮਿਲ ਗਈ ਹੈ, ਪਰ ਇੱਕ ਗੱਲ ਕਰੀਏ ਕਾਂਟਿਆਂ ਦਾ ਤਾਜ ਉਹਨਾਂ ਨੂੰ ਜਿਹੜਾ ਮਿਲਿਆ ਹੈਗਾ ਵਾ, ਕਿਉਂਕਿ ਸ਼ਹਿਰ ਦੀ ਡਿਵੈਲਪਮੈਂਟ ਬਹੁਤ ਹੋਣ ਵਾਲੀ ਹੈ।
मैं तो दो लाइना बोलूंगी कि राह संघर्ष की जो चलता है वो ही इतिहास बदलता है, जिसने कांटों से जंग जीती है सूर्य बनकर वही निकलता है। ਤੇ ਸੰਘਰਸ਼ ਦੇ ਅਸੀਂ ਰਾਹ, ਅਸੀਂ ਅੱਜ ਦੇ ਨਹੀਂ, ਅਸੀਂ 12 ਸਾਲਾਂ ਤੱਕ ਨਾਨ ਸਟਾਪ ਕੰਮ ਕਰ ਰਹੇ ਹਾਂ ਤੇ ਅੱਗੇ ਵੀ ਕਰਾਂਗੇ।
ਬਿਲਕੁਲ। ਦੇਖੋ, ਅਗਰ ਗੱਲ ਕਰ ਸੀਵਰੇਜ ਦੀ ਸਮੱਸਿਆ ਵਾ, ਸੜਕਾਂ ਦੀ ਸਮੱਸਿਆ ਵਾ, ਕਾਫੀ ਸਮੱਸਿਆ ਵਾ, ਕਿੱਦਾਂ ਉਹਨਾਂ ਨੂੰ ਮਤਲਬ ਕਿ ਪੂਰਾ ਕੀਤਾ ਜਾਏਗਾ?
ਹਾਂਜੀ। ਸਾਰੀ ਰੂਪਰੇਖਾ ਸਾਨੂੰ ਪਤਾ ਹੈ ਤੇ ਅਸੀਂ, ਮੈਂ ਤੁਹਾਨੂੰ ਦੱਸ ਰਹੀ ਹਾਂ ਨਾ, ਇੱਕ ਇੱਕ ਟਿਪ ਤੇ ਸਾਡੇ ਇੱਕ ਇੱਕ ਗਲੀ, ਇੱਕ ਇੱਕ ਜਿੱਥੇ ਜਿੱਥੇ ਜਿਹੜੇ ਜਿਹੜੇ ਕੰਮ ਹੋਣ ਵਾਲੇ ਆ, ਉਹ ਸਾਡੇ ਟਿਪਸ ਤੇ ਹੈ ਤੇ ਅਸੀਂ ਇੱਕ ਕਲੀਨ ਗ੍ਰੀਨ ਤੁਹਾਨੂੰ ਜਲੰਧਰ ਦੇ ਕੇ ਦਿਖਾਵਾਂਗੇ।
ਬਿਲਕੁਲ, ਜਿੱਦਾਂ ਉਹਨਾਂ ਨੇ ਹੁਣੇ ਗੱਲ ਕਹੀ ਹੈ ਵੀ ਸਾਨੂੰ ਸਾਰਾ ਪਤਾ ਵਾ ਵੀ ਜਲੰਧਰ ਦੇ ਕਾਫੀ ਕੰਮ ਹੋਣ ਵਾਲੇ, ਬੇਸ਼ੱਕ ਸਮੇਂ ਘੱਟ ਹੈਗਾ ਵਾ, ਬੇਸ਼ੱਕ ਉਹਨਾਂ ਨੂੰ ਜਿਹੜੀ ਹੈ ਮੇਅਰ ਅੱਜ ਬਣਾ ਦਿੱਤਾ ਗਿਆ ਵਾ, 85 ਦੇ 85 ਕੌਂਸਲਰ ਸਹੁੰ ਵੀ ਚੱਕ ਲਈ ਹੈ ਕਿ ਵਿਨੀਤ ਧੀਰ ਜੀ ਨੂੰ ਮੇਅਰ ਬਣਾ ਦਿੱਤਾ ਗਿਆ ਵਾ। ਕਮਲਜੀਤ ਕੌਰ ਜਿਹੜੇ ਨੇ ਸੀਨੀਅਰ ਡਿਪਟੀ ਮੇਅਰ ਬਣਾਏ ਗਏ ਨੇ, ਤੇ ਅਗਰ ਉਸ ਤੋਂ ਬਾਅਦ ਗੱਲ ਕਰੀਏ ਤਾਂ ਮਲਕੀਤ ਸਿੰਘ ਜਿਹੜੇ ਨੇ ਉਹਨਾਂ ਨੂੰ ਡਿਪਟੀ ਮੇਅਰ ਦੇ ਨਾਲ ਜਿਹੜਾ ਵਾ ਨਵਾਜਿਆ ਗਿਆ ਵਾ। ਸ਼ਹਿਰ ਨੂੰ ਹੁਣ ਜਿਹੜੇ ਨੇ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਜਿਹੜੇ ਨੇ ਮਿਲ ਚੁੱਕੇ ਹੈਗੇ ਨੇ। ਥੋੜੀ ਦੇਰ ਤੱਕ ਜਿਹੜੀ ਆ ਹੁਣ ਨਵੇਂ ਡਿਪਟੀ ਜਿਹੜੇ ਨਵੇਂ ਮੇਅਰ ਬਣੇ ਨੇ ਉਹ ਮੀਡੀਆ ਦੇ ਰੂਬਰੂ ਵੀ ਹੋਣਗੇ ਤੇ ਉਹਨਾਂ ਦੇ ਨਾਲ ਵੀ ਜਿਹੜਾ ਵਾ ਗੱਲਬਾਤ ਕਰਨਗੇ। ਤੇ ਉਸ ਤੋਂ ਪਹਿਲਾਂ ਜਿਹੜੀ ਉਹਨਾਂ ਦੀ ਵਾਈਫ, ਜਿਹੜੇ ਵਿਨੀਤ ਧੀਰ ਦੀ ਵਾਈਫ ਸੀ, ਉਹਨਾਂ ਨਾਲ ਸਾਡੀ ਜਿਹੜੀ ਆ ਗੱਲ ਹੋਈ ਆ, ਉਹਨਾਂ ਨੇ ਕਿਹਾ ਵਾ ਕਿ ਸ਼ਹਿਰ ਨੂੰ ਜਿਹੜਾ ਵਾ ਅਸੀਂ ਗ੍ਰੀਨ ਬਣਾਵਾਂਗੇ, ਕਲੀਨ ਬਣਾਵਾਂਗੇ ਤੇ ਜੋ ਵੀ ਸ਼ਹਿਰ ਦੇ ਕੰਮ ਹੈ ਉਹ ਪੂਰੇ ਕੀਤੇ ਜਾਣਗੇ। ਕੈਮਰਾਮੈਨ ਪ੍ਰਿੰਸ ਦੇ ਨਾਲ ਨਰਿੰਦਰ ਗੁਪਤਾ, India news Punjab, Jalandhar. Cabinet ਮੰਤਰੀ ਮਹਿੰਦਰ ਸਿੰਘ ਭਗਤ ਨਾਲ ਗੱਲ ਕਰਦੇ ਹਾਂ। ਹਾਂਜੀ ਭਗਤ ਜੀ, ਅੱਜ ਜਲੰਧਰ ਦੇ ਨਵਾਂ ਮੇਅਰ ਮਿਲ ਗਿਆ ਜੀ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਜਲੰਧਰ ਸ਼ਹਿਰ ਨੂੰ ਇੱਕ ਨਵਾਂ ਮੇਅਰ ਮਿਲਿਆ ਹੈ ਔਰ ਜਲੰਧਰ ਸ਼ਹਿਰ ਦੀ ਨਵੀਂ ਸ਼ੁਰੂਆਤ ਹੋਣ ਜਾ ਰਹੀ ਹੈ। ਮੇਅਰ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ ਸਾਰੇ ਹੀ ਸਾਥੀ ਅਸੀਂ ਅੱਜ ਇਲੈਕਸ਼ਨ ਕੀਤਾ ਹੈ। ਬੜੇ ਭਾਰੀ ਬਹੁਮਤ ਨਾਲ ਸਾਡੀ ਪਾਰਟੀ aam admi party ਜਿੱਤੀ ਗਈ ਹੈ। ਸੋ ਮੈਂ ਸਾਰੇ ਲੋਕਾਂ ਨੇ ਮੇਅਰ ਐਕਸੈਪਟ ਕੀਤਾ ਹੈ ਔਰ ਮੈਂ ਇਹਨੂੰ ਮਹਿਸੂਸ ਕਰਨਾ ਕਿ ਅੱਜ ਦੀ ਜੋ ਸ਼ਹਿਰ ਦੀ ਨਵੀਂ ਸ਼ੁਰੂਆਤ ਹੋਈ ਹੈ ਔਰ ਵਿਕਾਸ ਦੇ ਦਰਵਾਜ਼ੇ ਖੁੱਲੇ ਨੇ ਅੱਜ।
ਭਗਤ ਜੀ, ਸਮੇਂ ਥੋੜਾ ਵਾ, ਮੈਂ ਕਿ ਗੱਲ ਕਰੀਏ 2 ਤੋਂ 2.5 ਸਾਲ ਦਾ ਸਮਾਂ ਮਿਲਿਆ ਨਵੇਂ ਮੇਅਰ ਸਾਹਿਬ ਨੂੰ, ਕਿਉਂਕਿ 27 ਚ ਫਿਰ ਦੁਬਾਰਾ ਇਲੈਕਸ਼ਨ ਹੈਗੇ ਨੇ। ਕੀ ਵਿਕਾਸ ਦੇ ਕੰਮ ਤੇਜ਼ੀ ਨਾਲ ਹੋਣਗੇ?
ਕੰਮ ਕਰਨਾ ਹੋਏ ਨਾ ਤੇ ਸਮੇਂ ਦੀ ਕੋਈ ਸੀਮਾ ਨਹੀਂ ਹੁੰਦੀ, ਬੰਦਾ ਚਾਹੇ ਤੇ ਥੋੜੇ ਸਮੇਂ 'ਚ ਜ਼ਿਆਦਾ ਕੰਮ ਕਰ ਸਕਦਾ ਹੈ।
ਕਿਉਂਕਿ ਜਲੰਧਰ ਵੈਸਟ ਦੇ ਵੀ ਕਾਫੀ ਕੰਮ ਵਿਕਾਸ ਦੇ ਪਏ ਨੇ।
ਮੈਂ ਜਾ ਰਿਹਾ ਉੱਥੇ ਜਿਹੜੀ ਉੱਥੇ ਪ੍ਰੈਸ ਬਣਾਈ ਤੁਹਾਡੇ ਉੱਥੇ। ਬਹੁਤ ਬਹੁਤ ਮਿਹਰਬਾਨੀ।
ਹਾਂ ਬਿਲਕੁਲ, ਮਹਿੰਦਰ ਭਗਤ ਜੀ ਸਾਡੇ ਨਾਲ ਮੌਜੂਦ ਸੀ, ਕੈਬਨਿਟ ਮੰਤਰੀ ਮਹਿੰਦਰ ਭਗਤ। ਉਹਨਾਂ ਦਾ ਕਹਿਣਾ ਕਿ ਵਿਕਾਸ ਦੇ ਕੰਮ ਜਿਹੜੇ ਨੇ ਤੇ ਕੀਤੇ ਜਾਣਗੇ। ਜਲੰਧਰ ਨੂੰ ਅੱਜ ਨਵਾਂ ਮੇਅਰ ਦੇ ਦਿੱਤਾ ਗਿਆ, ਸੀਨੀਅਰ ਡਿਪਟੀ ਮੇਅਰ ਦੇ ਦਿੱਤਾ ਗਿਆ, ਮੇਅਰ ਦੇ ਦਿੱਤਾ ਗਿਆ ਵਾ ਤੇ ਜੋ ਵੀ ਵਿਕਾਸ ਦੇ ਕੰਮ ਹੈ ਉਹ ਸਾਰੇ ਜਿਹੜੇ ਨੇ ਹੁਣ ਪੂਰੇ ਹੋਣਗੇ, ਜਦ ਕਿ ਜਲੰਧਰ ਦੀ ਕੇਅਰ ਕਰਨ ਵਾਸਤੇ ਵਿਨੀਤ ਧੀਰ ਨੂੰ ਮੇਅਰ ਬਣਾ ਦਿੱਤਾ ਗਿਆ ਵਾ। ਕੈਮਰਾਮੈਨ ਪ੍ਰਿੰਸ ਦੇ ਨਾਲ ਨਰਿੰਦਰ ਗੁਪਤਾ, ਇੰਡੀਆ ਦੀ ਪੰਜਾਬ, ਜਲੰਧਰ।
ਸ਼ਹਿਰ ਨੂੰ ਹਰਿਆ ਭਰਿਆ ਤੇ ਸਾਫ਼ ਸੁਥਰਾ ਬਣਾਵਾਂਗੇ, ਮੇਅਰ ਦੇ ਵੱਲੋਂ ਕਿਹਾ ਜਾ ਰਿਹਾ ਹੈ। ਦੱਸਦੇ ਕਿ ਸ਼ਹਿਰ ਦੀਆਂ ਸਾਰੀਆਂ ਸਮੱਸਿਆਵਾਂ ਨੂੰ ਹੱਲ ਕੀਤਾ ਜਾਏਗਾ।